ਅ, ਸਵੇਰੇ ਜਦੋਂ ਮੈਂ ਆਪਣੇ ਫੋਨ ਤੇ WhatsApp ਦੀ ਸਟੋਰੀ ਦੇਖੀ ਤੇ ਕਿਸੇ ਪੱਤਰਕਾਰ ਨੇ ਉਹਦੇ ਤੇ ਸਟੋਰੀ ਪਾਈ ਹੋਈ ਸੀ, ਜਿਹਦੇ ਤੇ ਅੰਮ੍ਰਿਤਸਰ ਕਰੂਸੇਡ ਸ਼ਬਦ ਵਰਤਿਆ ਹੋਇਆ ਸੀ। ਅੱਜ ਤੋਂ ਦੋ ਸਾਲ ਪਹਿਲਾਂ ਇੱਥੇ ਅੰਮ੍ਰਿਤਸਰ ਦੇ ਵਿੱਚ ਇਦਾਂ ਦਾ ਇਹਨਾਂ ਦਾ ਇੱਕ ਮਸੀਹ ਸੰਮੇਲਨ ਹੋਇਆ, ਜਿਹਦੇ ਵਿੱਚ ਇਹਨਾਂ ਨੇ ਕਰੂਸੇਡ ਸ਼ਬਦ ਵਰਤਿਆ ਸੀ ਤੇ ਉਸ ਸਮੇਂ ਅਸੀਂ ਇਹਨਾਂ ਦੀਆਂ ਜਿਹੜੀਆਂ ਸਿੱਖੀ ਦੇ ਵਿਰੁੱਧ ਕੀਤੀਆਂ ਜਾ ਰਹੀਆਂ ਕਾਰਵਾਈਆਂ, ਉਹਦੇ ਉੱਤੇ ਕੰਮ ਕਰ ਰਹੇ ਸੀ, ਡਾਕੂਮੈਂਟੇਸ਼ਨ ਕਰ ਰਹੇ ਸੀ। ਬਹੁਤ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਮਾਝੇ ਦੀ ਧਰਤੀ ਤੇ, ਜਿਨ੍ਹਾਂ ਦੇ ਪਿੱਛੇ ਈਸਾਈ ਪਾਦਰੀਆਂ ਦਾ ਹੱਥ ਸੀ, ਕੁਝ ਕੁ ਨੂੰ ਸਜ਼ਾ ਹੋਈਆਂ ਤੇ ਉਹ ਸਾਰੀ ਡਾਕੂਮੈਂਟੇਸ਼ਨ ਅਸੀਂ ਕੀਤੀ। ਤੇ ਮੈਂ ਖੁਦ ਵੀ ਧਰਮ ਦਾ ਵਿਦਿਆਰਥੀ ਹਾਂ, ਸਾਰੇ ਧਰਮਾਂ ਦੀ ਪੜ੍ਹਾਈ ਕੀਤੀ ਹੋਈ ਹੈ ਤੇ ਮੈਨੂੰ ਕਰੂਸੇਡ ਸ਼ਬਦ ਦੇ ਮਾਇਨੇ ਪਤਾ ਕਿ ਇਹ ਸ਼ਬਦ ਕਦੋਂ ਬਣਿਆ ਤੇ ਇਹਦੇ ਵਿਰੋਧ ਦੇ ਵਿੱਚ ਜਿਹਾਦ ਸ਼ਬਦ ਕਦੋਂ ਆਇਆ। ਕਰੂਸੇਡ ਦਾ ਮੋਟਾ ਜਿਹਾ ਇਤਿਹਾਸ ਦੱਸ ਦਈਏ। ਇਹ ਸ਼ਬਦ ਦਾ ਭਾਵ ਆ ਕਿ ਕਿਸੇ ਧਰਤੀ ਦੇ ਉੱਤੇ ਧਾਰਮਿਕ ਤੌਰ ਦੇ ਉੱਤੇ ਕਬਜ਼ਾ ਕਰਨਾ। ਚਾਰ ਵਾਰੀ ਕਰੂਸੇਡ ਹੋਈ ਆ ਯਰੂਸ਼ਲਮ ਦੇ ਉੱਤੇ, ਜਿੰਨੀ ਵਾਰੀ ਮਸੀਹੀਆਂ ਨੇ ਹਮਲੇ ਕੀਤੇ ਆ, ਉਹ ਇਸ ਸ਼ਬਦ ਦੇ ਹੇਠ ਹੀ ਜੰਗ ਕੀਤੀ ਹੈ। ਜਿਵੇਂ ਅਸੀਂ ਧਰਮ ਯੁੱਧ ਦੇ ਨਾਂ ਤੇ ਜੰਗ ਲੜਦੇ ਆ, ਜਿਵੇਂ ਮੁਸਲਮਾਨ ਜਿਹਾਦ ਦੇ ਨਾਂ ਤੇ ਜੰਗ ਲੜਦੇ ਆ, ਇਵੇਂ ਈਸਾਈ ਕਰੂਸੇਡ ਸ਼ਬਦ ਦੇ ਨਾਂ ਦੇ ਉੱਤੇ ਜੰਗ ਲੜਦੇ ਆ ਤੇ ਮੋਟਾ ਮੋਟਾ ਵੀਹ ਪੱਚੀ ਲੱਖ ਬੰਦਾ ਜਿਹੜਾ ਇਸ ਸ਼ਬਦ ਦੀ ਭੇਟ ਚੜ੍ਹਿਆ, ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ। ਉਹ ਸ਼ਬਦ ਦੀ ਵਰਤੋਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਈਸਾਈ ਪਾਦਰੀਆਂ ਨੇ ਕੀਤੀ ਅੱਜ ਤੋਂ ਦੋ ਸਾਲ ਪਹਿਲਾਂ, ਜਿਹਦਾ ਅਸੀਂ ਨੋਟਿਸ ਲਿਆ, ਉਹਦੇ ਬਾਰੇ ਲੋਕਾਂ ਨੂੰ ਦੱਸਿਆ ਕਿ ਸ਼ਬਦ ਦਾ ਮਤਲਬ ਇਹ ਹੈ। ਫਿਰ ਗੁਰਦਾਸਪੁਰ ਦੇ ਵਿੱਚ ਇਹਨਾਂ ਨੇ ਇੱਕ ਇਕੱਠ ਰੱਖਿਆ, ਜਿੱਥੇ ਵੀਰ ਪਰਮਪਾਲ, ਡਾਕਟਰ ਅਮਰਿੰਦਰ ਸਿੰਘ ਤੇ ਹੋਰ ਗੁਰਮੁਖ ਪਿਆਰੇ ਗਏ। ਪ੍ਰਸ਼ਾਸਨ ਨਾਲ ਗੱਲ ਹੋਈ ਤੇ ਉੱਥੇ ਸੁਖਪਾਲ ਰਾਣਾ ਜਿਹੜਾ ਸੀ ਇਹਨਾਂ ਦੀ ਮਿਨਿਸਟਰੀ ਦਾ, ਉਹਨੇ ਲਿਖਤੀ ਮਾਫੀ ਮੰਗੀ ਤੇ ਕਿਹਾ ਕਿ ਅਸੀਂ ਇਹ ਸ਼ਬਦ ਨਹੀਂ ਵਰਤਾਂਗੇ। ਤੇ ਈਸਾਈ ਚਰਚਾਂ ਦੇ ਵੱਲੋਂ ਕੈਥੋਲਿਕਸ ਨੇ, ਐਂਜਲੀਕਲ ਨੇ ਤੇ ਹੋਰ ਵੀ ਜਿਹੜੇ ਬੈਂਗਲੌਰ ਤੋਂ ਡਾਇਸਿਸ ਇਹਨਾਂ ਦੇ ਸਾਰੇ ਆਏ ਅਕਾਲ ਤਖਤ ਸਾਹਿਬ, ਉੱਥੇ ਗੱਲਬਾਤ ਹੋਈ। ਉਹਨਾਂ ਨੇ ਵੀ ਮੰਨਿਆ ਕਿ ਇਹ ਜਿਹੜੇ ਤੁਰੇ ਫਿਰਦੇ ਆ, ਇਹ ਈਸਾਈ ਨਹੀਂ ਆ, ਇਹ ਡੇਰੇਦਾਰ ਨੇ। ਜਿਵੇਂ ਸਿੱਖਾਂ 'ਚ ਰਾਧਾ ਸੁਆਮੀ ਨੇ, ਨਿਰੰਕਾਰੀ ਨੇ ਜਾਂ ਹੋਰ ਡੇਰੇਦਾਰ ਨੇ, ਇਦਾਂ ਇਹ ਸਾਡੇ 'ਚ ਡੇਰੇਦਾਰ ਨੇ, ਇਹ ਅਸਲੀ ਈਸਾਈ ਨਹੀਂ ਆ ਤੇ ਜੋ ਵੀ ਇਹ ਕਰਦੇ ਆ, ਮੇਨ ਲਾਈਨ ਚਰਚਾਂ ਦਾ ਤੇ ਈਸਾਈਆਂ ਦਾ ਇਹਨਾਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ। ਸਾਨੂੰ ਸੀ ਵੀ ਉਹ ਗੰਦ ਖਤਮ ਹੋ ਗਿਆ, ਉਹ ਵੀ ਬੋਲ ਗਏ ਆ, ਪਹਿਲਾਂ ਵੀ ਮਾਫੀ ਮੰਗ ਲਈ ਆ। ਤੇ ਕੱਲ੍ਹ ਮੈਂ ਕੀ ਦੇਖਦਾ ਕਿ ਇਹਨਾਂ ਨੇ ਬੜੀ ਸ਼ਰਾਰਤ ਦੇ ਨਾਲ ਇੱਕ ਮਹੀਨੇ ਤੋਂ ਇੱਥੇ ਤਿਆਰੀ ਚੱਲ ਰਹੀ, ਪੋਸਟਰ ਲੱਗੇ ਹੋਏ ਆ, ਉਹਨੂੰ ਪ੍ਰਾਰਥਨਾ ਸਭਾ ਕਿਹਾ ਜਾ ਰਿਹਾ, ਮਸੀਹ ਸੰਮੇਲਨ ਕਿਹਾ ਜਾ ਰਿਹਾ, ਕਿਤੇ ਵੀ ਕਰੂਸੇਡ ਸ਼ਬਦ ਦੀ ਵਰਤੋਂ ਨਹੀਂ ਹੋਈ। ਪਰ ਚੌਵੀ ਘੰਟੇ ਪਹਿਲਾਂ, ਹੁਣ ਤੋਂ ਚੌਵੀ ਘੰਟੇ ਪਹਿਲਾਂ ਇੱਕਦਮ ਉਹ ਪੋਸਟਰ ਫਲੈਸ਼ ਹੁੰਦਾ ਸੋਸ਼ਲ ਮੀਡੀਆ ਦੇ ਉੱਤੇ, WhatsApp ਦੀਆਂ ਸਟੋਰੀਆਂ ਤੇ ਜਾਂਦਾ। ਮੈਂ ਉਸ ਬੀਬੀ ਪੱਤਰਕਾਰ ਨੂੰ ਫੋਨ ਕਰਕੇ ਪੁੱਛਦਾ ਵੀ ਤੁਸੀਂ ਇਹ ਸਟੋਰੀ ਕਿੱਥੋਂ ਲੈ ਕੇ ਪਾਈ, ਇਹਦਾ ਸੋਰਸ ਕੀ ਹੈ? ਉਹ ਕਹਿੰਦੀ ਜੀ ਖਬਰ ਦੇ ਉੱਤੇ ਕੋਈ ਖਬਰ ਨਹੀਂ ਲਾਈ ਅਸੀਂ, ਉਹਦੇ 'ਚ ਅਸੀਂ ਪ੍ਰਾਰਥਨਾ ਸਭਾ ਲਿਖਿਆ, ਬਸ ਇਹ ਈਸਾਈ ਜਿਹੜੇ ਆ ਮਿਨਿਸਟਰੀ ਦੇ ਮੈਂਬਰ ਨੇ, ਬਲੀਵਰਸ ਨੇ, ਸਿਰਫ ਉਹਨਾਂ ਵਾਸਤੇ ਆ। ਮੈਂ ਕਿਹਾ ਤੈਨੂੰ ਮਤਲਬ ਪਤਾ ਕਰੂਸੇਡ ਸ਼ਬਦ ਦਾ? ਉਹ ਕਹਿੰਦੀ ਨਹੀਂ ਪਤਾ। ਮੈਂ ਜਦੋਂ ਉਹਨੂੰ ਦੱਸਿਆ ਤੇ ਉਹਨੇ ਕਿਹਾ ਕਿ ਇਹ ਬੜੀ ਗਲਤ ਗੱਲ ਆ, ਉਹਨੇ ਵੀ ਪੋਸਟਰ ਡਿਲੀਟ ਕੀਤਾ। ਤੇ ਜਿਹੜੇ ਇੱਥੇ ਲੋਕਾਂ ਦਾ ਇਕੱਠ ਹੋ ਰਿਹਾ, ਉਹਨਾਂ ਨੂੰ ਵੀ ਨਹੀਂ ਪਤਾ ਕਿ ਕਰੂਸੇਡ ਸ਼ਬਦ ਦਾ ਮਤਲਬ ਕੀ ਆ।
ਇਹ ਸਾਰੀ ਦੀ ਸਾਰੀ ਸਾਜ਼ਿਸ਼ ਅੰਕੁਰ ਨਰੂਲਾ ਹੋਰ ਇਹਦੇ ਨਾਲ ਦੇ ਪਤਾ ਨਹੀਂ ਕਿਹੜੀਆਂ ਏਜੰਸੀਆਂ ਦੇ ਇਸ਼ਾਰੇ ਦੇ ਉੱਤੇ ਪੰਜਾਬ ਦੇ ਵਿੱਚ ਅਠੱਤਰ ਨੂੰ ਦੁਬਾਰਾ ਲਿਆਉਣਾ ਚਾਹੁੰਦੇ ਆ, ਪੰਜਾਬ 'ਚ ਅੱਗ ਲਾਉਣਾ ਚਾਹੁੰਦੇ ਆ। ਇਹ ਬੜੀ ਵੱਡੀ ਸਾਜ਼ਿਸ਼ ਆ। ਅੱਜ ਸਾਰੀਆਂ ਜਥੇਬੰਦੀਆਂ ਐਕਟਿਵ ਹੋਈਆਂ। ਅਸੀਂ ਪ੍ਰਸ਼ਾਸਨ ਨੂੰ ਕਿਹਾ ਕਿ ਅਸੀਂ ਤਿਆਰ ਆ, ਸਾਡੀ ਧਰਤੀ ਤੇ ਆ ਕੇ ਜੇ ਕੋਈ ਧਰਮ ਯੁੱਧ ਦੇ ਨਾਂ ਤੇ ਸਾਨੂੰ ਲਲਕਾਰਦਾ, ਸਾਨੂੰ ਦਸ ਨਾ ਵੇਖੋ, ਪੰਜ ਨਾ ਵੇਖੋ, ਸਾਨੂੰ ਇਕੱਲਾ ਨਾ ਦੇਖੋ, ਅਸੀਂ ਉੱਥੇ ਜਾਣ ਲਈ ਤਿਆਰ ਹਾਂ, ਲੜਨ ਵਾਸਤੇ ਤਿਆਰ ਹਾਂ। ਤੁਸੀਂ ਦੱਸੋ ਤੁਹਾਡੀ ਜ਼ਿੰਮੇਵਾਰੀ ਕੀ ਆ? ਤੇ ਪੰਜ ਛੇ ਘੰਟੇ ਦੀ ਇਹ ਲੰਬੀ ਬਹਿਸ, ਕਈ ਗੱਲਾਂ ਉਹਨਾਂ ਦੀਆਂ, ਕਈ ਸਾਡੀਆਂ, ਉਹਦੇ ਤੋਂ ਬਾਅਦ ਇਸ ਨਤੀਜੇ ਤੇ ਪ੍ਰਸ਼ਾਸਨ ਨੇ ਮੰਨਿਆ ਕਿ ਸ਼ਰਾਰਤ ਆ। ਜਿਹੜਾ ਇਹਨਾਂ ਨੇ ਚੌਵੀ ਘੰਟੇ ਪਹਿਲਾਂ ਪੋਸਟਰ ਪਾਇਆ ਜੀ, ਪੋਸਟਰ ਡਿਲੀਟ ਕਰ ਦਿੰਦੇ ਆ, ਚੇਂਜ ਕਰ ਦਿੰਦੇ ਆ, ਬਹੁਤ ਕੁਝ ਹੋਇਆ। ਹੁਣ ਉਹਨਾਂ ਨੇ ਗਲਤੀ ਮੰਨੀ ਆ ਕਿ ਅਸੀਂ ਇਹਦੇ ਤੋਂ ਬਾਅਦ ਇਹ ਸ਼ਬਦ ਦੀ ਵਰਤੋਂ ਨਹੀਂ ਕਰਦੇ, ਤੇ ਹੋਰ ਵੀ ਜਿਹੜੇ ਇਹੋ ਜਿਹੇ ਸ਼ਬਦ ਸਾਨੂੰ ਲਲਕਾਰਨ ਵਾਸਤੇ ਵਰਤਣਗੇ ਭਵਿੱਖ ਦੇ ਵਿੱਚ, ਅਸੀਂ ਇਸ ਕਾਗਜ਼ ਦੇ ਉੱਤੇ ਰਹਿਣ ਵਾਲੇ ਨਹੀਂ। ਭਵਿੱਖ ਦੇ ਵਿੱਚ ਵੀ ਜੇ ਕੋਈ ਇਹੋ ਜਿਹਾ ਸ਼ਬਦ ਵਰਤਣਗੇ ਤੇ ਅਸੀਂ ਪ੍ਰਸ਼ਾਸਨ ਵੱਲ ਵੀ ਨਹੀਂ ਵੇਖਣਾ, ਅਸੀਂ ਫਿਰ ਸਿੱਧਾ ਟਕਰਾਅ ਵਾਲੇ ਪਾਸੇ ਜਾਵਾਂਗੇ। ਅਸੀਂ ਧਰਮ ਯੁੱਧ ਤੋਂ ਤੇ ਸਾਡਾ ਤਾਂ ਜਨਮ ਹੀ ਧਰਮ ਯੁੱਧ ਦੇ ਵਿੱਚੋਂ ਹੋਇਆ, ਸਾਡਾ ਤਾਂ ਜਨਮ ਹੀ ਖੰਡੇ ਦੇ ਵਿੱਚੋਂ ਹੋਇਆ, ਸਾਡਾ ਸਾਡਾ ਤਾਂ ਧਰਮ ਹੀ ਯੁੱਧ ਹੈ, ਤੇ ਅਸੀਂ ਲੜਾਈ ਤੋਂ ਪਿੱਛੇ ਕਿਵੇਂ ਹਟ ਜਾਈਏ? ਸਾਡੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਹੈ, ਤੇ ਜੇ ਇੱਥੇ ਕੋਈ ਆਖੇ ਮੈਂ ਕਰੂਸੇਡ ਕਰਨਾ, ਕੀ ਕਬਜ਼ਾ ਕਰਨਾ ਵੀ ਇੱਥੇ? ਕੀ ਵੈਟੀਕਨ ਚਰਚ ਰਿਹਾ ਇੱਥੇ ਵੀ? ਕੀ ਇਤਿਹਾਸਕ ਥਾਂ ਹੈ ਕੋਈ ਇੱਥੇ ਈਸਾਈਅਤ ਦੀ? ਇਹ ਸਿੱਧਾ ਸਿੱਧਾ ਸਾਨੂੰ ਇੱਕ ਚੈਲੰਜ ਆ ਸਿੱਖ ਕੌਮ ਨੂੰ, ਤੇ ਇਹ ਕਰ ਰਹੇ ਆ ਅੰਕੁਰ ਨਰੂਲੇ ਵਰਗੇ, ਜਿਨ੍ਹਾਂ ਨੂੰ ਈਸਾਈ ਮੇਨ ਲਾਈਨ ਚਰਚ ਜਿਹੜੇ ਆ ਉਹ ਵੀ ਸਤਿਕਾਰ ਨਹੀਂ ਦਿੰਦੇ। ਉਹ ਵੀ ਕਹਿੰਦੇ ਕਿ ਇਹ ਡੇਰੇਦਾਰ ਨੇ, ਇਹਨਾਂ ਦਾ ਸਾਡੇ ਧਰਮ ਦੇ ਨਾਲ, ਸਾਡੀ ਬਾਈਬਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਲਿਖਤੀ ਮੁਆਫੀਨਾਮਾ ਜਿਹੜਾ ਮੰਗਿਆ ਗਿਆ ਵਾ, ਤੁਸੀਂ ਕਿਹਾ ਕਿ ਜੇ ਅਗਲੀ ਵਾਰੀ ਕਰਨਗੇ ਤੇ ਫਿਰ ਪ੍ਰਸ਼ਾਸਨ ਕੋਲ ਨਹੀਂ ਆਓਗੇ, ਫਿਰ ਸਿੱਧੇ ਆਪ ਪਹੁੰਚੋਗੇ?
ਕਿਉਂਕਿ ਸਾਡੇ ਕੋਲ ਦੋ ਮਾਫੀਨਾਮੇ ਇਹ ਨੇ ਤੇ ਸਾਡੇ ਕੋਲ ਪੰਜਾਹ ਤੋਂ ਪਲੱਸ ਮਾਫੀਨਾਮੇ ਇਹ ਨੇ, ਜਿੱਥੇ ਕਿਤੇ ਸਕੂਲ 'ਚ ਕੜਾ ਲਵਾਇਆ, ਜਿੱਥੇ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਰੁੱਧ ਬੋਲਿਆ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੋਥੀਆਂ ਨੂੰ ਸ਼ੈਤਾਨ ਦੀਆਂ ਪੋਥੀਆਂ ਕਹੀਆਂ, ਇਹੋ ਜਿਹੇ ਪੰਜਾਹ ਮਾਫੀਨਾਮੇ ਸਾਡੇ ਕੋਲ ਪਏ ਹੋਏ। ਤੇ ਸਾਡੇ ਕੋਲ ਸੱਤ ਸਟੇਟਮੈਂਟਾਂ, ਜੱਜਮੈਂਟਾਂ ਦੀਆਂ ਕਾਪੀਆਂ ਪਈਆਂ ਜਿੱਥੇ ਈਸਾਈ ਪਾਦਰੀਆਂ ਨੂੰ ਸਜ਼ਾ ਹੋਈ ਆ। ਰਾਮਦਵਾਲੀ ਵਾਲਾ ਕੇਸ ਆ, ਜਿੱਥੇ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਨੇ ਕੇਸ ਲੜਿਆ ਤੇ ਸੱਤ ਸਾਲ ਦੀ ਸਜ਼ਾ ਹੋਈ। ਉੱਥੇ ਜਿਹੜਾ ਜਿਹੜੇ ਬੰਦੇ ਨੂੰ ਸਜ਼ਾ ਹੋਈ, ਰਾਜੂ ਮਸੀਹ ਉਹਦਾ ਨਾਂ, ਪਾਸਟਰ ਆ ਉਹ। ਇੱਥੇ ਭੰਗਵਾਂ ਸਾਡੇ ਲਾਗੇ ਪਿੰਡ, ਉੱਥੇ ਬੇਅਦਬੀ ਹੋਈ ਆ। ਉੱਥੇ ਜਿਹੜਾ ਬੰਦਾ ਉਹ ਕਨਵਰਟ ਹੋਇਆ ਸੀ ਈਸਾਈਅਤ ਦੇ ਵਿੱਚ ਤੇ ਪਾਸਟਰ ਨੇ ਉਹਦੇ ਕੋਲੋਂ ਇਹ ਕੰਮ ਕਰਾਇਆ ਆ। ਅਲੀਵਾਲ ਬੇਅਦਬੀ ਹੋਈ ਆ, ਜਾਂ ਹੋਰ ਵੀ ਕਈ ਥਾਵਾਂ ਤੇ ਸਾਡੇ ਕੋਲ ਸਾਰਾ ਰਿਕਾਰਡ ਪਿਆ ਹੋਇਆ। ਅਸੀਂ ਕੋਈ ਹਵਾ ਦੇ ਵਿੱਚ ਗੱਲ ਨਹੀਂ ਕਰ ਰਹੇ, ਅਸੀਂ ਵਿਦਿਆਰਥੀ ਜਥੇਬੰਦੀਆਂ ਤੇ ਤੱਥਾਂ ਦੇ ਆਧਾਰ ਦੇ ਉੱਤੇ ਗੱਲ ਕਰਦੇ ਹਾਂ। ਸਾਡੇ ਕੋਲ ਪਿਛਲੇ ਪੰਜ ਛੇ ਸਾਲਾਂ ਦੀ ਰਿਸਰਚ ਪਈ ਹੋਈ ਆ, ਅਸੀਂ ਉਹਦੇ ਆਧਾਰ ਦੇ ਉੱਤੇ ਗੱਲ ਕਰ ਰਹੇ ਹਾਂ ਕਿ ਸਾਡੇ ਧਰਮ ਦੇ ਉੱਤੇ ਬਾਰ-ਬਾਰ ਹਮਲਾ ਕੀਤਾ ਜਾ ਰਿਹਾ। ਜਦੋਂ ਅਕਾਲ ਤਖਤ ਸਾਹਿਬ ਵੀ ਮੀਟਿੰਗ ਹੋਈ, ਅਸੀਂ ਉਹਨਾਂ ਦੇ ਸਾਹਮਣੇ ਵੀ ਸਾਰੀ ਡਾਕੂਮੈਂਟੇਸ਼ਨ ਰੱਖੀ ਕਿ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਕਰਨਾ ਕਰੋ, ਪਰ ਤੁਹਾਡਾ ਅਟਾਇਰ ਜੀਸਸ ਵਾਲਾ ਹੋਣਾ ਚਾਹੀਦਾ। ਤੁਸੀਂ ਪੱਗ ਬੰਨ੍ਹ ਕੇ ਆਪਣੇ ਨਾਂ ਦੇ ਪਿੱਛੇ ਸਿੰਘ ਲਾ ਕੇ ਤੁਸੀਂ ਪ੍ਰਚਾਰ ਨਹੀਂ ਕਰ ਸਕਦੇ ਈਸਾਈਅਤ ਦਾ। ਕਈ ਵੀਡੀਓ ਦੇਖੀਆਂ ਹੋਣੀਆਂ, ਇੱਕ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਹੈਰੀਟੇਜ ਸਟਰੀਟ ਦੇ ਉੱਤੇ ਇੱਕ ਪਾਸਟਰ ਆ, ਉਹ ਆਪਣੀ ਗੱਦੀ ਵੀ ਚਲਾਉਂਦਾ ਤੇ ਪੁਲਿਸ ਦੀ ਨੌਕਰੀ ਵੀ ਕਰਦਾ। ਉਹਦੇ ਤੇ ਕਾਨੂੰਨੀ ਕਾਰਵਾਈ ਕਰਾਈ ਅਸੀਂ।
ਉਹ ਬੰਦਾ ਹੈਰੀਟੇਜ ਸਟਰੀਟ ਦੇ ਉੱਤੇ ਦੁਆ ਕਰ ਰਿਹਾ, ਉੱਥੇ ਉਹਨੇ ਆਪਣਾ ਪਖੰਡ ਸ਼ੁਰੂ ਕੀਤਾ ਸੀ। ਜਦੋਂ ਸਾਡੇ ਕੋਲ ਵੀਡੀਓ ਆਈ, ਅਸੀਂ ਉਹਦੇ ਤੇ ਵੀ ਕਾਰਵਾਈ ਕਰਾਈ। ਅਜਿਹੇ ਹੋਰ ਬਹੁਤ ਨੇ, ਜਿੱਥੇ ਵੀ ਸਾਨੂੰ ਲੱਗਦਾ ਕਿ ਸਾਡੇ ਧਰਮ ਦੇ ਵਿਰੁੱਧ ਕੋਈ ਕਾਰਵਾਈ ਹੋ ਰਹੀ ਹੈ, ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ, ਸਾਡਾ ਫਰਜ਼ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਵੀ ਜਿਹੜੀ ਆ ਜੋੜਨੀ ਚਾਹੁੰਦਾ ਕਿ ਸਾਨੂੰ ਪਤਾ ਲੱਗਿਆ ਕਿ ਕੁਝ ਹਿੰਦੂ ਵੀਰ, ਹਿੰਦੂ ਜਥੇਬੰਦੀਆਂ ਦੇ, ਉਹ ਵੀ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਜਿਹੜੀਆਂ ਹਰਕਤਾਂ ਨੇ, ਉਹਨਾਂ ਕਰਕੇ ਪ੍ਰਸ਼ਾਸਨ ਕੋਲ ਸ਼ਿਕਾਇਤ ਲੈ ਕੇ ਆਏ ਸੀਗੇ। ਤੇ ਅਸੀਂ ਜਿਸ ਤਰ੍ਹਾਂ ਸਾਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਤਖਤ ਸਾਹਿਬ ਵੱਲੋਂ ਹੁਕਮ ਹੋਇਆ, ਅਸੀਂ ਸਾਰੇ ਵੀਰ ਇਕੱਠੇ ਹੋਏ ਹਾਂ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਤਖਤ ਸਾਹਿਬ ਤੇ ਚਾਹੇ ਸਾਡੇ ਨਾਲ ਸੰਪਰਕ ਕਰ ਲੈਣ, ਚਾਹੇ ਨਿੱਜੀ ਰੂਪ ਦੇ ਵਿੱਚ, ਅਸੀਂ ਉਹਨਾਂ ਹਿੰਦੂ ਵੀਰਾਂ ਦੇ ਵੀ ਨਾਲ ਆ। ਤੇ ਜਿਹੜਾ ਕੋਈ ਵੀ ਆ, ਚਾਹੇ ਕਿਸੇ ਵੀ ਧਰਮ ਦਾ, ਕਿਸੇ ਵੀ ਧਰਮ ਦੀ ਬੇਅਦਬੀ ਕਰਦਾ ਜਾਂ ਉਹਦੇ ਬਾਰੇ ਮਾੜਾ ਚੰਗਾ ਬੋਲਦਾ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਜੀ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਪਹੁੰਚੇ ਸੀ ਅੰਮ੍ਰਿਤਸਰ, ਕਿਉਂਕਿ ਜਿਹੜਾ ਅੱਜ ਇੱਥੇ ਕਰੂਸੇਡ ਅੰਮ੍ਰਿਤਸਰ ਦੇ ਨਾਂ ਤੇ ਇੱਕ ਅੰਕੁਰ ਨਰੂਲਾ, ਉਹਨੇ ਇੱਕ ਆਗਾਜ਼ ਕੀਤਾ ਸੀਗਾ ਇਸ ਗੱਲ ਦਾ। ਤੇ ਜਿਵੇਂ ਹੀ ਇਹ, ਕਿਉਂਕਿ ਪ੍ਰਚਾਰ ਤਾਂ ਉਹ ਆਪਦੇ ਇੱਕ ਧਾਰਮਿਕ ਪ੍ਰਚਾਰ ਦੇ ਵਜੋਂ ਇੱਕ ਮਹੀਨੇ ਤੋਂ ਤਿਆਰੀ ਕਰ ਰਹੇ ਸੀਗੇ, ਪਰ ਆਲ ਆਫ ਅ ਸਡਨ ਕੱਲ੍ਹ ਰਾਤ ਨੂੰ ਉਹਨਾਂ ਨੇ ਕਰੂਸੇਡ ਅੰਮ੍ਰਿਤਸਰ ਦੇ ਨਾਮ ਤੇ ਜਿਹੜਾ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਕਰਨੀਆਂ ਸ਼ੁਰੂ ਕਰਤੀਆਂ। ਜਿਵੇਂ ਉਹ ਪਤਾ ਲੱਗੀਆਂ ਗਈਆਂ ਤੇ ਉਸ ਦੇ ਸੰਬੰਧ ਵਿੱਚ ਸਾਰੇ ਜਥੇਬੰਦੀਆਂ ਅੱਜ ਇੱਥੇ ਇਕੱਠੀਆਂ ਹੋਈਆਂ ਤੇ ਅਕਾਲ ਤਖਤ ਸਾਹਿਬ ਦੀ ਨੌਲੇਜ 'ਚ ਵੀ ਇਹ ਗੱਲ ਲਿਆਂਦੀ ਗਈ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵੀ ਸਾਡਾ ਸਾਥ ਦਿੱਤਾ ਤੇ ਇੱਕ ਐਪਲੀਕੇਸ਼ਨ ਕਮਿਸ਼ਨਰ ਆਫ ਪੁਲਿਸ ਜਿਹੜੇ ਅੰਮ੍ਰਿਤਸਰ ਆ, ਉਹਨਾਂ ਨੂੰ ਮੂਵ ਕੀਤੀ ਗਈ। ਤਾਂ ਪੁਲਿਸ ਨੇ ਇਹ ਉਦੋਂ ਹੀ ਸਾਨੂੰ ਇਹ ਗੱਲ ਪਤਾ ਲੱਗੀ ਵੀ ਇਹ ਕਰੂਸੇਡ ਦੇ ਰਿਗਾਰਡਿੰਗ ਹੋਰ ਜਿਹੜੀਆਂ ਆਪਾਂ ਕਹਿ ਲਈਏ ਵੀ ਹਿੰਦੂ ਜਥੇਬੰਦੀਆਂ ਨੇ ਵੀ ਉਹਨਾਂ ਨੂੰ ਕੰਟੈਕਟ ਕੀਤਾ ਸੀਗਾ, ਕਿਉਂਕਿ ਕਰੂਸੇਡ ਇੱਕ ਧਰਮ ਯੁੱਧ ਆ। ਉਹ ਧਰਮ ਯੁੱਧ ਦਾ ਜੇ ਆਗਾਜ਼ ਕਰਨ ਦੀ ਗੱਲ ਕੀਤੀ ਗਈ ਸੀਗੀ ਵੀ ਉਹ ਵੀ ਸ਼੍ਰੀ ਅੰਮ੍ਰਿਤਸਰ ਦੀ ਧਰਤੀ ਤੇ, ਗੁਰੂ ਰਾਮਦਾਸ ਜੀ ਧਰਤੀ ਤੇ ਐਡਾ ਵੱਡਾ ਕਿਸੇ ਨੇ ਬਿਆਨ ਦੇਣਾ, ਉਹ ਬਹੁਤ ਵੀ ਆਪਾਂ ਕਹਾਂਗੇ ਨਿੰਦਾਯੋਗ ਗੱਲ ਸੀਗੀ। ਤੇ ਸਾਰੇ ਧਰਮਾਂ ਨੇ ਇਸ ਦੇ ਅਗੇਂਸਟ ਆਵਾਜ਼ ਚੱਕੀ ਤੇ ਅਕਾਲ ਤਖਤ ਸਾਹਿਬ ਜੀ ਦੀ ਅਗਵਾਈ ਹੇਠ ਅਸੀਂ ਐਪਲੀਕੇਸ਼ਨ ਮੂਵ ਕਰਨ ਤੋਂ ਬਾਅਦ ਪੁਲਿਸ ਵੀ ਐਕਸ਼ਨ ਵਿੱਚ ਆਈ। ਉਹਨਾਂ ਨੇ ਵੀ ਇਸ ਚੀਜ਼ ਫੀਲ ਕੀਤੀ ਵੀ ਇਹ ਸ਼ਰਾਰਤ ਆਲ ਆਫ ਅ ਸਡਨ ਰਾਤ ਨੂੰ ਕੀਤੀ ਗਈ ਆ, ਨਾ ਕਿ ਪਹਿਲਾਂ ਬੋਰਡਾਂ ਤੇ ਇਹਦਾ ਪ੍ਰਚਾਰ ਕੀਤਾ ਗਿਆ ਸੀ। ਤਾਂ ਪੁਲਿਸ ਸੀਪੀ ਸਾਹਿਬ ਨੇ ਬਹੁਤ ਵਧੀਆ ਇਨੀਸ਼ੀਏਟਿਵ ਲੈ ਕੇ ਹਰਪਾਲ ਸਿੰਘ ਐਸਪੀ ਉਹਨਾਂ ਦੀ ਡਿਊਟੀ ਲਾਈ, ਨਾਲ ਦੀ ਨਾਲ ਡੀਸੀਪੀ ਆਲਮ ਵਿਜੇ ਸਿੰਘ, ਉਹਨਾਂ ਨੇ ਇਸ 'ਚ ਬਹੁਤ ਵਧੀਆ ਰੋਲ ਕਰਕੇ ਨਿਭਾਉਂਦੇ ਹੋਏ, ਐਸਪੀ ਵਿਰਕ ਵੀ ਜਿਹੜੇ ਮੌਜੂਦਾ ਏਰੀਏ ਦੇ ਸੀਗੇ ਉਹਨਾਂ ਨੇ ਵੀ, ਤੇ ਜਿਹੜਾ ਇਹ ਅੰਕੁਰ ਨਰੂਲਾ ਉਹਦੀ ਜਿਹੜੀ ਆਰਗੇਨਾਈਜੇਸ਼ਨ ਆ ਉਹਦਾ ਪ੍ਰੈਜ਼ੀਡੈਂਟ ਆ ਕੋਈ ਗੌਰਵ ਗੌਰਵ ਮਸੀਹ ਕਰਕੇ, ਉਸ ਤੋਂ ਮਾਫੀ ਵੀ ਮੰਗਾਈ ਗਈ ਆ। ਤੇ ਮਾਫੀ ਦੇ ਨਾਲ ਨਾਲ ਇਹ ਵੀ ਗੱਲ ਉਹਨਾਂ ਨੇ ਕਹੀ ਆ ਵੀ ਅੱਗੇ ਤੋਂ ਵੀ ਅਸੀਂ ਇਸ ਸ਼ਬਦ ਦਾ ਜਿਹੜਾ ਵਰਤੋਂ ਨਹੀਂ ਕਰਾਂਗੇ।
ਤੇ ਇਹ ਸ਼ਬਦ ਦੀ ਵਰਤੋਂ ਜੇ ਆਪਾਂ ਗੱਲ ਕਰੀਏ ਤਾਂ ਇੱਕ ਬਹੁਤ ਭਿਆਨਕ ਰੂਪ ਵੀ ਲੈ ਸਕਦੀ ਸੀਗੀ, ਤਾਂ ਪੁਲਿਸ ਨੇ, ਐਡਮਿਨਿਸਟ੍ਰੇਸ਼ਨ ਨੇ ਬਹੁਤ ਵਧੀਆ ਤਰੀਕੇ ਨਾਲ ਇਹ ਹੈਂਡਲ ਕੀਤਾ, ਕਿਉਂਕਿ ਇੱਕ ਧਰਮ ਯੁੱਧ ਜੇ ਆਗਾਜ਼ ਹੁੰਦੀ ਆ ਤਾਂ ਇਸ ਦਾ ਸਿੱਧਾ ਸਿੱਧਾ ਇਫੈਕਟ ਆਵਾਮ ਤੇ ਪੰਜਾਬ ਦੀ, ਜੇ ਆਪਾਂ ਕਹੀਏ ਨੌਜਵਾਨੀ ਜਾਂ ਜਿਹੜੀ ਆਪਣੀ ਸੰਗਤ ਆ, ਉਹਨਾਂ ਤੇ ਆਉਣਾਗਾ, ਕਿਉਂਕਿ ਜਿਹੜਾ ਕਨਫਲਿਕਟ ਹੋਣਾਗਾ ਉਹ ਵਿੱਚ ਆਪਣੇ ਸਿੱਖਾਂ ਦੇ ਵਿੱਚ, ਹਿੰਦੂਆਂ ਦੇ ਵਿੱਚ, ਜਾਂ ਜਿਹੜੇ ਆਪਣੇ ਪਿੰਡਾਂ ਵਿੱਚ ਆਪਣਾ ਭਾਈਚਾਰਾ ਜ਼ਿਮੀਂਦਾਰ ਜ਼ਿਮੀਂਦਾਰ ਬੈਠੇ ਆ ਜਾਂ ਹੋਰ ਆਪਣੇ ਰਿਲੀਜਨਸ ਦੇ ਬੈਠੇ ਆ, ਉਹਨਾਂ ਵਿੱਚ ਇਹ ਕਨਫਲਿਕਟ ਆਉਣਾ, ਕਿਉਂਕਿ ਇਹ ਬਹੁਤ ਜ਼ਿਆਦਾ ਭਾਰੀ ਲੈਵਲ ਤੇ ਕਨਵਰਜਨ ਵਾਲਾ ਕੰਮ ਚੱਲ ਰਿਹਾ ਹੈਗਾ। ਉਹਦੇ ਰਿਗਾਰਡ 'ਚ ਇਹ ਬਹੁਤ ਵੱਡਾ ਇਫੈਕਟ ਆਉਣਾ ਸੀ। ਇੱਕ ਵਾਰੀ ਉੱਨੀ ਸੌ ਅਠੱਤਰ ਵਾਲਾ ਰਿਪੀਟ ਹੋਣ ਦੇ ਚਾਂਸਸ ਸੀਗੇ, ਤੇ ਇਹ ਪੁਲਿਸ ਨੇ ਇਸ 'ਚ ਇੰਟਰਵੀਨ ਕਰਕੇ ਇਸ ਦਾ ਵੀ ਆਪਾਂ ਕਹਿ ਲਈਏ ਉਹਨਾਂ ਤੋਂ ਮਾਫੀ ਮੰਗਾਈ ਗਈ ਆ। ਕਾਪੀ ਸਾਨੂੰ ਸੁਬਾਹ ਆਬਟੇਨ ਹੋ ਜੂਗੀ, ਕਿਉਂਕਿ ਆਰ ਟੀ ਆਈ ਦੇ ਅੰਡਰ ਇੱਕ ਅਸੀਂ ਵੀ ਉਹਨੂੰ ਲੀਗਲ ਡਾਕੂਮੈਂਟ ਵਜੋਂ ਆਬਟੇਨ ਕਰਾਂਗੇ। ਤੇ ਅੱਗੇ ਤੋਂ ਸਾਰੀ ਆਵਾਮ ਨੂੰ ਵੀ ਅਸੀਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਸ਼ਰਾਰਤਾਂ ਦੇ ਵਿੱਚ ਨਾ ਆਓ, ਕਿਉਂਕਿ ਆਪਾਂ ਗੁਰੂ ਕੀ ਨਗਰੀ ਵਿੱਚ ਹੈਗੇ ਆ ਤੇ ਆਪਾਂ ਆਪਣੇ ਗੁਰੂ ਮਹਾਰਾਜ ਨੇ ਵੀ ਆਪਾਂ ਨੂੰ ਸਰਬੱਤ ਦੇ ਭਲੇ ਦੀ ਦਾਤ ਬਖਸ਼ੀ ਆ, ਤੇ ਆਪਾਂ ਨੂੰ ਸਾਰਿਆਂ ਦਾ ਭਲਾ ਮੰਨ ਕੇ ਇਕੱਠਿਆਂ ਹੋ ਕੇ ਚੱਲਣਾ ਚਾਹੀਦਾ ਹੈਗਾ। ਤੇ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਵੀ ਜਿਹੜੀ ਕਨਵਰਜਨ ਵਾਲਾ ਚੱਲ ਰਿਹਾ ਹੈਗਾ ਸਿਸਟਮ ਪੰਜਾਬ ਵਿੱਚ, ਉਹ ਵੀ ਬਹੁਤ ਗਲਤ ਆ, ਕਿਉਂਕਿ ਹਰ ਇੱਕ ਨੂੰ ਰਾਈਟ ਆਪਦਾ ਧਰਮ ਪ੍ਰਚਾਰ ਕਰਨ ਦਾ, ਉਹਨੂੰ ਆਪਾਂ ਕਿਸੇ ਨੂੰ ਇਹ ਚੀਜ਼ ਨਾ ਥੋਪੀਏ ਵੀ ਉਹ ਧਰਮ ਪ੍ਰਚਾਰ ਕਿਸੇ ਲਾਲਚ ਵਿੱਚ ਆ ਕੇ ਆਪਣੇ ਧਰਮ ਨੂੰ ਨਾ ਛੱਡੋ। ਮੈਂ ਇਸ ਚੀਜ਼ ਦੀ ਅਪੀਲ ਕਰਦਾ ਵੀ ਆ ਹਰੇਕ ਦਾ ਧਰਮ ਬਹੁਤ ਸਤਿਕਾਰਯੋਗ ਆ। ਜੇ ਹਿੰਦੂ ਜਥੇਬੰਦੀਆਂ ਨੇ ਵੀ ਇਸ ਦਾ ਸਟੈਪ ਲਿਆ, ਉਹ ਵੀ ਸਤਿਕਾਰਯੋਗ ਆ, ਵੀ ਆਪਾਂ ਸਾਰੇ ਇਕੱਠਿਆਂ ਰਹਿ ਕੇ ਜੇ ਆਪਾਂ ਆਪਣੇ ਧਰਮ 'ਚ ਆਪਾਂ ਰਹੀਏ, ਇੱਕ ਦੂਜੇ 'ਚ ਇੰਟਰਵੀਨ ਨਾ ਕਰੀਏ, ਤੇ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੀ ਪੰਜਾਬ ਦੀ ਖੁਸ਼ਹਾਲੀ ਲਈ, ਆਪਣੇ ਪੰਜਾਬ ਲਈ ਵੀ ਆਪਾਂ ਨੂੰ ਸੋਚਣਾ ਚਾਹੀਦਾ ਹੈਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਸੋਸ਼ਲ ਮੀਡੀਆ ਤੇ ਇੱਕ ਖਬਰ ਜਿਹੜੀ ਹੈ ਵੀਰ ਜੁਗਰਾਜ ਸਿੰਘ ਜੀ ਫੈਡਰੇਸ਼ਨ ਵਾਲਿਆਂ ਵੱਲੋਂ ਇੱਕ ਫਲੈਸ਼ ਕੀਤਾ ਗਈ ਸੀ ਨਿਊਜ਼ ਕਿ ਅੰਮ੍ਰਿਤਸਰ ਦੀ ਧਰਤੀ, ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਸੁਪਨੇ 'ਚੋਂ ਉਪਜੀ ਹੋਈ ਜਿਹੜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ, ਇਹਦੇ ਉੱਤੇ ਕੁਝ ਨਕਲੀ ਪਾਸਟਰ ਅੰਕੁਰ ਨਰੂਲਾ ਮਿਨਿਸਟਰੀਜ਼ ਵੱਲੋਂ ਅੰਮ੍ਰਿਤਸਰ ਕਰੂਸੇਡ ਅਨਾਉਂਸ ਕੀਤੀ ਗਈ। ਬੜੀ ਸ਼ਰਾਰਤੀ ਢੰਗ ਦੇ ਨਾਲ ਇੱਕ ਕਨਸਪੀਰੈਂਸੀ ਸੀਗੀ ਕਿ ਆਪਣੇ ਪੋਸਟਰਾਂ ਦੇ ਵਿੱਚ ਕਰੂਸੇਡ ਸ਼ਬਦ ਨਹੀਂ ਵਰਤਿਆ, ਜਿਹਨੂੰ ਧਰਮ ਯੁੱਧ ਕਿਹਾ ਜਾਂਦਾ, ਜਿਹੜਾ ਕਿ ਧਰਮ ਯੁੱਧ ਦਾ ਐਲਾਨ ਹੁੰਦਾ ਹੈ ਤੇ ਇੱਕ ਦੂਜੇ ਧਰਮ ਦੇ ਲਈ ਇੱਕ ਵੱਡੀ ਲਲਕਾਰ ਹੁੰਦੀ ਹੈ। ਇਹ ਇੱਕ ਸ਼ਰਾਰਤ ਸੀ ਬਹੁਤ ਵੱਡੀ ਕਿ ਜਿਹੜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆ ਕੇ ਉਹ ਬੰਦਾ ਪੋਸਟਰ ਲਾਂਚ ਕਰਦਾ ਹੈ ਕਿ ਅੰਮ੍ਰਿਤਸਰ ਕਰੂਸੇਡ। ਇਸ ਵਿਸ਼ੇ ਤੇ ਦੋ ਸਾਲ ਪਹਿਲਾਂ ਵੀ ਜਦੋਂ ਉਹਨਾਂ ਨੇ ਗੁਰਦਾਸਪੁਰ ਕਰੂਸੇਡ ਕੀਤੀ ਸੀ ਤੇ ਸਾਰੀਆਂ ਸਿੱਖ ਜਥੇਬੰਦੀਆਂ ਨੇ ਅਸੀਂ ਮਿਲ ਕੇ, ਪ੍ਰਸ਼ਾਸਨ ਨਾਲ ਮਿਲ ਕੇ, ਉਸ ਵੇਲੇ ਉਹਨਾਂ ਦੇ ਜਿਹੜੇ ਪਾਸਟਰ ਸੀਗੇ ਜੌਨ ਕੋਟਲੀ ਜਾਂ ਸੁਖਪਾਲ ਰਾਣਾ, ਉਹਨਾਂ ਨੇ ਮਾਫੀ ਮੰਗੀ ਸੀ। ਇਸ ਦੇ ਬਾਵਜੂਦ ਵੀ ਦੁਬਾਰਾ ਇਹ ਗਲਤੀ ਕਰਦਿਆਂ, ਪੰਥ ਨੂੰ ਲਲਕਾਰਦਿਆਂ, ਇਹ ਸਿੱਧਾ ਸਿੱਧਾ ਸਾਨੂੰ ਨਜ਼ਰ ਆ ਰਿਹਾ ਸੀ ਵੀ ਉੱਨੀ ਸੌ ਅਠੱਤਰ ਵਾਂਗ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਸਿਆਸਤ ਕੀਤੀ ਜਾ ਰਹੀ ਹੈ। ਤਾਜ਼ਾ ਤਾਜ਼ਾ ਇਲੈਕਸ਼ਨ ਹੋ ਕੇ ਹਟੀ ਹੈ, ਉਹਨੂੰ ਉੱਤੋਂ ਥਾਪੜਾ ਸੀਗਾ, ਨਹੀਂ ਤਾਂ ਐਡੀ ਵੱਡੀ ਗੁਸਤਾਖੀ ਬਾਰ-ਬਾਰ ਕੋਈ ਨਹੀਂ ਕਰਦਾ। ਤੇ ਪੰਥਕ ਜਥੇਬੰਦੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ, ਮਾਣਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹ ਲਗਾਤਾਰ ਉਹਨਾਂ ਦੇ ਹੁਕਮਾਂ ਦੇ ਉੱਤੇ ਇੱਕ ਪੂਰੀ ਟੀਮ ਬਣੀ ਤੇ ਵੀਰ ਮਨਦੀਪ ਸਿੰਘ ਜੀ ਸਿੱਧੂ ਸਾਡੇ ਨਾਲ, ਸਾਰੀ ਦੀ ਸਾਰੀ ਫੈਡਰੇਸ਼ਨ ਦੀ ਟੀਮ ਅਕਾਲ ਤਖਤ ਸਾਹਿਬ ਤੋਂ ਆਏ, ਜਗਦੀਪ ਸਿੰਘ ਜੀ ਸਰਪੰਚ, ਇਹ ਸਾਰੇ ਸਾਡੇ ਜਿਹੜੇ ਵੀਰ ਸੀਗੇ ਅਕਾਲ ਤਖਤ ਸਾਹਿਬ ਵੱਲੋਂ ਨੁਮਾਇੰਦਾ ਜਥੇਬੰਦੀ ਦੇ ਰੂਪ ਵਿੱਚ ਅੱਜ ਕਮਿਸ਼ਨਰ ਅੰਮ੍ਰਿਤਸਰ ਨੂੰ ਮਿਲੇ। ਇੱਕ ਲੰਬੀ ਕਵਾਇਦ ਚੱਲੀ ਪੰਜ ਛੇ ਘੰਟਿਆਂ ਦੀ ਤੇ ਅਖੀਰ ਅੰਕੁਰ ਨਰੂਲਾ ਮਿਨਿਸਟਰੀ ਨੂੰ ਝੁਕਦਿਆਂ ਹੋਇਆਂ ਉਹਨਾਂ ਦੇ ਕੋਈ ਜਗਦੀਪ ਗੌਰਵ, ਜਤਿੰਦਰ ਗੌਰਵ ਮਸੀਹ ਨੇ, ਉਹਨਾਂ ਨੇ ਆਪਣਾ ਮਾਫੀਨਾਮਾ ਜਿਹੜਾ ਉਹ ਪੁਲਿਸ ਨੂੰ ਸੌਂਪਿਆ ਤੇ ਕੱਲ੍ਹ ਨੂੰ ਜਿਹੜਾ ਉਹ ਸਾਨੂੰ ਇੱਥੋਂ ਮਿਲ ਜਾਣਾ।
ਜਤਿੰਦਰ ਗੌਰ।
ਸੋ ਸਾਡੀ ਪੰਥ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹ ਲੋਕਾਂ ਤੋਂ ਸੁਚੇਤ ਹੋਣਾ ਬਣਦਾ। ਨਿੱਕੀਆਂ ਨਿੱਕੀਆਂ ਸ਼ਰਾਰਤਾਂ ਨੇ, ਉੱਨੀ ਸੌ ਅਠੱਤਰ ਵਾਂਗ ਪਤਾ ਨਹੀਂ ਕਿਹੜੇ ਮੂੰਹ ਨਾਲ ਆ ਕੇ ਪੰਜਾਬ ਦੇ ਵਿੱਚ ਇਹ ਲੋਕਾਂ ਨੂੰ ਅੱਗ ਲਾਉਣਾ ਚਾਹੁੰਦੇ ਨੇ। ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਦੀ ਆਪਸੀ ਜਿਹੜੀ ਸਾਂਝ ਵੀ ਹੈ ਉਹਦੇ ਵਿੱਚ ਵੀ ਇਹ ਵੱਡਾ ਲਾਂਬੂ ਲਾਉਣਾ ਚਾਹੁੰਦੇ ਤੇ ਪੰਥ ਨੂੰ ਵੰਗਾਰ ਪਾ ਰਹੇ ਨੇ। ਅੰਮ੍ਰਿਤਸਰ ਦੀ ਧਰਤੀ ਤੇ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦੇ ਨੱਕ ਥੱਲੇ ਕੋਈ ਬੰਦਾ ਅੰਮ੍ਰਿਤਸਰ ਕਰੂਸੇਡ ਲਿਖ ਕੇ ਲੱਖ ਬੰਦੇ ਦਾ ਇਕੱਠ ਕਰਕੇ ਤੇ ਸਾਨੂੰ ਵੰਗਾਰੇ, ਇਹ ਬਰਦਾਸ਼ਤ ਸਿੱਖ ਕੌਮ ਕਦੇ ਕਰ ਨਹੀਂ ਸਕਦੀ। ਕੋਸ਼ਿਸ਼ ਕੀਤੀ ਗਈ ਕਿ ਇਹਨੂੰ ਇੱਕ ਸ਼ਾਂਤਮਈ ਤਰੀਕੇ ਨਾਲ ਪ੍ਰਸ਼ਾਸਨਿਕ ਤੌਰ ਦੇ ਉੱਤੇ ਹੱਲ ਕੀਤਾ ਜਾਵੇ ਤੇ ਪ੍ਰਸ਼ਾਸਨ ਵੱਲੋਂ ਸਹਿਯੋਗ ਕਰਕੇ ਹੱਲ ਕੀਤਾ ਵੀ ਗਿਆ, ਪਰ ਸਾਨੂੰ ਭਵਿੱਖ ਵਿੱਚ ਇਸ ਲਈ ਸੁਚੇਤ ਹੋਣਾ ਪੈਣਾ। ਅਗਲੇ ਸਿੱਧੇ ਸ਼ਰੇਆਮ ਥਾਪੀਆਂ ਮਾਰ ਕੇ ਕਰੂਸੇਡ ਧਰਮ ਯੁੱਧ ਦੀ ਜਿਹੜੀ ਲਲਕਾਰ ਪਾ ਰਹੇ ਨੇ, ਸੋ ਇਸ ਧਰਤੀ ਤੇ ਆ ਕੇ ਜੇ ਦੁਬਾਰਾ ਲਲਕਾਰ ਪਏਗੀ ਨਹੀਂ, ਪੂਰੇ ਪੰਜਾਬ ਵਿੱਚ ਜਿੱਥੇ ਵੀ ਕਿਤੇ ਇਹੋ ਜਿਹੇ ਕਰੂਸੇਡ ਸ਼ਬਦ ਦੀ ਦੁਬਾਰਾ ਵਰਤੋਂ ਕੀਤੀ ਜਾਏਗੀ ਤਾਂ ਫਿਰ ਪੰਥ ਮੰਨ ਲਏਗਾ ਕਿ ਇਹ ਸਾਡੇ ਉੱਤੇ ਇੱਕ ਵੱਡਾ ਹਮਲਾ ਹੈ ਤੇ ਸਾਨੂੰ ਫਿਰ ਦੱਸਣ ਦੀ ਲੋੜ ਨਹੀਂ ਹੈ ਕਿ ਪੰਥ ਆਪਣੀਆਂ ਰੌ ਰੀਤਾਂ ਮੁਤਾਬਕ ਜਿਹੜਾ ਕਿਵੇਂ ਫੈਸਲੇ ਕਰਦਾ। ਕੋਸ਼ਿਸ਼ ਕੀਤੀ ਗਈ ਵੀ ਕੱਲ੍ਹ ਨੂੰ ਇਹ ਨਾ ਕਹਿਣ ਸਿੱਖ ਪਹਿਲ ਕਰਦੇ ਨੇ, ਇਸ ਕਰਕੇ ਇਹ ਮਸਲਾ ਸ਼ਾਂਤਮਈ ਢੰਗ ਨਾਲ ਮਾਣਯੋਗ ਜਿਹੜੇ ਕਮਿਸ਼ਨਰ ਪੁਲਿਸ ਨੇ ਤੇ ਐਸਪੀ ਹਰਪਾਲ ਸਿੰਘ ਰੰਧਾਵਾ ਨੇ, ਇੱਥੋਂ ਦੇ ਡੀਸੀਪੀ ਨੇ, ਉਹਨਾਂ ਸਾਰਿਆਂ ਨੇ ਪੰਜ ਛੇ ਘੰਟੇ ਦੀ ਕਵਾਇਦ ਤੋਂ ਬਾਅਦ ਇਸ ਮਸਲੇ ਦਾ ਹੱਲ ਕੱਢਿਆ।
ਤੁਹਾਨੂੰ ਮਾਫੀਨਾਮਾ ਮਿਲ ਗਿਆ ਤੁਹਾਡੇ ਕੋਲ?
ਹਾਂਜੀ, ਮਾਫੀਨਾਮਾ ਉਹਨਾਂ ਨੇ ਪੜ੍ਹ ਕੇ ਸੁਣਾਤਾ, ਅਸੀਂ ਦੇਖ ਵੀ ਲਿਆ, ਪਰ ਅਸੀਂ ਚਾਹੁੰਦੇ ਸੀ ਕਿ ਉਹ ਆਰਟੀਆਈ ਦੇ ਥਰੂ ਜਿਹੜਾ ਪ੍ਰੋਪਰ ਲੀਗਲ ਡਾਕੂਮੈਂਟ ਬਣੇ ਤੇ ਅਸੀਂ ਅਕਾਲ ਤਖਤ ਸਾਹਿਬ ਨੂੰ ਸਬਮਿਟ ਕਰ ਸਕੀਏ।